ਕਿਸਾਨ ਵੀਰਾਂ ਨੂੰ ਬੇਨਤੀ ਹੈ, ਬਾਈ ਦੀ ਗੱਲ ਤੇ ਅਮਲ ਜ਼ਰੂਰ ਕਰਿਓ।
ਕੱਲ ਪਰਸੋਂ ਨਾ ਫੋਟੋਗ੍ਰਾਫਰ ਕੋਲੇ ਫੋਟੋ ਲੈ ਕੇ ਵਗ ਗਿਆ। ਮੈਂ ਕਿਹਾ ਜੀ ਇਹ ਫੋਟੋ ਨੂੰ ਫੁੱਲ ਸਾਈਜ਼ 'ਚ ਵੱਡੀ ਕਰ ਦਿਓ, ਮੈਂ ਕਿਹਾ ਅਸੀਂ ਨੇ ਲੋਬੀ 'ਚ ਲਟਕਾਉਣੀ ਹੈ। ਕਹਿੰਦਾ ਵੀ ਇਹ ਕੋਈ ਸੰਤ ਮਹਾਂਪੁਰਸ਼ ਨੇ? ਮੈਂ ਕਿਹਾ ਨਾ। ਕਹਿੰਦਾ ਕੋਈ ਪਹੁੰਚੀ ਹੋਈ ਹਸਤੀ ਨੇ? ਮੈਂ ਕਿਹਾ ਨਾ। ਤੇ ਕਹਿੰਦਾ ਤੁਹਾਡੇ ਪਰਿਵਾਰ 'ਚੋਂ ਸੀ ਕੋਈ? ਮੈਂ ਕਿਹਾ ਨਾ ਹੀ, ਸਾਡੇ ਪਰਿਵਾਰ 'ਚੋਂ ਵੀ ਨਹੀਂ। ਕਹਿੰਦਾ ਫਿਰ ਇਹਦੀ ਫੋਟੋ ਐਡੀ ਵੱਡੀ ਕਾਹਤੋਂ ਕਰਵਾ ਰਹੇ ਹੋ ਤੁਸੀਂ? ਮੈਂ ਕਿਹਾ ਜੀ ਇਹ ਉਹ ਬੰਦਾ ਜਿਹਨੇ ਸਾਡਾ ਵਾਹਨ ਠੇਕੇ ਤੇ ਲਿਆ ਹੋਇਆ। ਕਹਿੰਦਾ ਯਾਰ ਫਿਰ ਇਹਦੀ ਫੋਟੋ ਵੱਡੀ ਕਰਾਉਣ ਦੀ ਕੀ ਲੋੜ ਹੈ? ਮੈਂ ਕਿਹਾ ਦੇਖੋ ਜੀ, ਜੇ ਇਹ ਨਾ ਹੋਣ, ਮੈਂ ਕਿਹਾ ਲੱਖ ਲੱਖ ਨੂੰ ਸਾਡੇ ਵਾਹਨਾਂ ਨੂੰ ਠੇਕੇ ਤੇ ਕੌਣ ਲਵੇ, ਕਿ ਇਹਨਾਂ ਨੂੰ ਕੁਝ ਬਚੇ ਨਾ ਬਚੇ, ਮੈਂ ਕਿਹਾ ਸਾਡਾ ਪੂਰਾ ਖਿਆਲ ਰੱਖਦੇ ਨੇ। ਉਹ ਕਹਿੰਦਾ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਵੀ ਜਾਂਦੇ ਹੋ? ਮੈਂ ਕਿਹਾ ਅਸੀਂ ਜਾਂਦੇ ਹੁੰਦੇ ਤੇ ਜੀ, ਜਿੰਨਾ ਚਿਰ ਅਸੀਂ ਵਾਹਨ ਠੇਕੇ ਤੇ ਨਹੀਂ ਦੇਣ ਲੱਗੇ। ਮੈਂ ਕਿਹਾ ਜਿੱਦਣ ਅਸੀਂ ਵਾਹਨ ਠੇਕੇ ਤੇ ਦੇਣ ਲੱਗੇ, ਮੈਂ ਕਿਹਾ ਅਸੀਂ ਤਾਂ ਇਹਨਾਂ ਨੂੰ ਹੀ ਪੂਜਦੇ ਹਾਂ ਹੁਣ, ਅਸੀਂ ਤਾਂ ਇਹਨਾਂ ਦੀਆਂ ਫੋਟੋਆਂ ਥੱਲੇ ਚਿਰਾਗ ਲਾਈ ਜਾਂਦੇ, ਪ੍ਰਮਾਤਮਾ ਇਹਨਾਂ ਦੀ ਲੰਬੀ ਉਮਰ ਬਖਸ਼ੇ। ਜਿੰਨੀ ਇਹਨਾਂ ਦੀ ਲੰਬੀ ਉਮਰ ਹੋਊਗੀ, ਉਨਾ ਇਹ ਵੱਧ ਵੱਧ ਕੇ ਠੇਕੇ ਤੇ ਵਾਹਨ ਲੈਣਗੇ। ਆਪਾਂ ਰੱਬ ਮੂਹਰੇ ਮੱਥਾ ਕਾਹਤੋਂ ਟੇਕਦੇ ਹੁੰਦੇ ਆ? ਵੀ ਘਰ 'ਚ ਸੁੱਖ ਸ਼ਾਂਤੀ ਰਹੇ, ਵੀ ਸਾਡੇ ਕਾਰੋਬਾਰ 'ਚ ਵਾਧਾ ਹੋਵੇ। ਮੈਂ ਕਿਹਾ ਜਦੋਂ ਸਾਡੇ ਕਾਰੋਬਾਰਾਂ 'ਚ ਤਾਂ ਵਾਧੇ ਇਹ ਕਰ ਰਹੇ ਨੇ, ਸੋ ਮੈਂ ਕਿਹਾ ਇਸ ਤਾਂ ਰੱਬ ਵਾਲਾ ਤਾਂ ਖਹਿੜਾ ਛੱਡਤਾ, ਹੁਣ ਤਾਂ ਅਸੀਂ ਠੇਕੇਦਾਰਾਂ ਦੀ ਪੂਜਾ ਕਰਦੇ ਹਾਂ ਜੀ ਬਸ।
ਸੋ ਮੈਂ ਕਿਹਾ ਇਸ ਤਾਂ ਰੱਬ ਵਾਲਾ ਤਾਂ ਖਹਿੜਾ ਛੱਡਤਾ, ਹੁਣ ਤਾਂ ਅਸੀਂ ਠੇਕੇਦਾਰਾਂ ਦੀ ਪੂਜਾ ਕਰਦੇ ਹਾਂ ਜੀ ਬਸ।